ਬਹੁਤ ਜ਼ਿਆਦਾ ਮਾਹੌਲ ਇਹ ਸਾਈਕਲ ਰਾਈਡ ਦਾ, ਸਾਰਿਆਂ ਉੱਤੇ ਦਸਤਾਰ ਸਜੀ ਹੋਈ ਤੇ ਨਾਲ ਇੱਕ ਲਹਿਜੇ ਵਿੱਚ ਜਿਹੜੇ ਨਾਲ ਬੱਚੇ ਚੱਲ ਰਹੇ ਆ, ਇੱਕ ਮਨ ਵਿੱਚ ਚਾਅ ਜਿਹੜਾ ਹੈ ਉਹ ਪ੍ਰਗਟ ਹੋਇਆ ਤੇ ਨਾਲ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਹੋਏ।
ਨੋ ਨਿਧ ਆਵੈ ਧਾਏ। ਤੇਗ ਬਹਾਦਰ।
ਇਹ ਸਾਰੇ ਗੁਰੂ ਸਾਹਿਬ ਤੇ ਗੁਰੂ ਸਾਹਿਬ ਦੇ ਅਨੰਨ ਸਿੱਖਾਂ ਨੂੰ ਸਮਰਪਿਤ ਹੈ। ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਜਿਸ ਵੇਲੇ ਮਨੁੱਖੀ ਹੱਕਾਂ ਦੀ ਰਾਖੀ ਕਰਦਿਆਂ, ਤਿਲਕ ਜੰਜੂ ਦੀ ਰਾਖੀ ਕਰਦਿਆਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਮਹਾਨ ਸ਼ਹਾਦਤ ਦਿੱਤੀ ਸੀ। ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਹੋਈ ਸੀ।
ਤੇਗ ਬਹਾਦਰ ਸਿਮਰਿਐ ਘਰ ਨੋ ਨਿਧਿ ਆਵੈ।
ਔਰ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਅੱਜ ਇਹ ਬ- ਅ, ਸਾਈਕਲ ਰੈਲੀ ਕੱਢੀ ਗਈ ਹੈ। ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਇੰਡੀਆ ਗੇਟ ਤੋਂ ਆਰੰਭ ਹੋਈ ਸੀ ਅਤੇ ਇਸ ਵੇਲੇ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਸਮਾਪਤੀ ਹੋਈ ਹੈ।
ਤੇਗ ਬਹਾਦਰ ਸਿਮਰਿਐ
ਉਹ ਸੜਕਾਂ ਹਨ, ਇਹਨਾਂ ਸੜਕਾਂ ਦੇ ਉੱਤੇ ਅੰਮ੍ਰਿਤ ਵੇਲੇ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਬਦਾਂ ਦੀ ਧੁਨ ਬੋਲਦੀ ਹੈ, ਕਿਉਂਕਿ ਇੱਥੋਂ ਦੇ ਕਣ ਕਣ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਜੋ ਹੋਈ ਹੈ ਔਰ ਇਹ ਦੇਸ਼ ਅਗਰ ਸੁਰੱਖਿਅਤ ਹੈ ਤੇ ਮੈਂ ਸਮਝਦਾ ਕਿ ਹਰ ਇੱਕ ਬੱਚੇ ਬੱਚੇ ਨੂੰ, ਹਰ ਇੱਕ ਇਸ ਦੇਸ਼ ਦੇ ਨਾਗਰਿਕ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਰੋਮ ਰੋਮ ਸ਼ੁਕਰਾਨਾ ਕਰਨਾ ਚਾਹੀਦਾ ਹੈ।
ਤੇਗ ਬਹਾਦਰ ਸਿਮਰਿਐ ਘਰ ਨੋ ਨਿਧ ਆਵੈ ਧਾਏ। ਸਭ ਥਾਈ ਹੋਏ।
ਕਿ ਜੇ ਭਾਈ ਜੈਤਾ ਜੀ ਸਤਿਗੁਰਾਂ ਨੂੰ ਉਹਨਾਂ ਦਾ ਸੀਸ ਅਨੰਦਪੁਰ ਸਾਹਿਬ ਲੈ ਕੇ ਗਏ ਸੀ, ਤੇ ਅਸੀਂ ਇੰਡੀਆ ਗੇਟ ਸਕੂਲ ਤੋਂ ਕੁਝ ਕਿਲੋਮੀਟਰ ਰਕਾਬਗੰਜ ਸਾਹਿਬ ਤੱਕ ਇੱਕ ਸਾਈਕਲ ਰਾਈਡ ਲੈ ਕੇ ਆਏ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ। ਅਸੀਂ ਉਹਨਾਂ ਦੇ ਪਾਏ ਪੂਰਨਿਆਂ ਤੇ ਤੇ ਨਹੀਂ ਚੱਲ ਸਕਦੇ, ਚੱਲਣ ਦੀ ਕੋਸ਼ਿਸ਼ ਕਰ ਸਕਦੇ ਹਾਂ।
ਤੇਗ ਬਹਾਦਰ ਸਿਮਰਿਐ ਘਰ ਨੋ ਨਿਧਿ ਆਵੈ ਧਾਏ।
ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪ੍ਰੀਤ ਸਿੰਘ ਹੈ, ਮੈਂ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਤੋਂ ਹਾਂ। ਬਹੁਤ ਜ਼ਿਆਦਾ ਮਾਹੌਲ ਇਹ ਸਾਈਕਲ ਰਾਈਡ ਦਾ, ਸਾਰਿਆਂ ਉੱਤੇ ਦਸਤਾਰ ਸਜੀ ਹੋਈ ਤੇ ਨਾਲ ਇੱਕ ਲਹਿਜੇ ਵਿੱਚ ਜਿਹੜੇ ਨਾਲ ਬੱਚੇ ਚੱਲ ਰਹੇ ਆ, ਇੱਕ ਮਨ ਵਿੱਚ ਚਾਅ ਜਿਹੜਾ ਹੈ ਉਹ ਪ੍ਰਗਟ ਹੋਇਆ ਤੇ ਨਾਲ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਹੋਏ। ਬਹੁਤ ਬਹੁਤ ਖੁਸ਼ੀ ਹੋਈ ਹੈ ਮੇਰੇ।
ਰਾਈਡ ਵੀ ਜ਼ਰੂਰੀ ਹੈ, ਸਾਈਕਲ ਰਾਈਡ ਵੀ ਜ਼ਰੂਰੀ ਹੈ।
ਹਾਂਜੀ ਜੀ ਜੀ ਬਿਲਕੁਲ, ਇੱਕ ਸਿਹਤ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਈਕਲ ਰਾਈਡ ਤੇ ਫਿਜ਼ੀਕਲ ਬਹੁਤ ਜ਼ਿਆਦਾ ਜ਼ਰੂਰੀ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਜੈਤਾ ਜੀ, ਇਹ ਸਾਰੇ ਗੁਰੂ ਸਾਹਿਬ ਤੇ ਗੁਰੂ ਸਾਹਿਬ ਦੇ ਅਨੰਨ ਸਿੱਖਾਂ ਨੂੰ ਸਮਰਪਿਤ ਹੈ। ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਜਿਸ ਵੇਲੇ ਮਨੁੱਖੀ ਹੱਕਾਂ ਦੀ ਰਾਖੀ ਕਰਦਿਆਂ, ਤਿਲਕ ਜੰਜੂ ਦੀ ਰਾਖੀ ਕਰਦਿਆਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਮਹਾਨ ਸ਼ਹਾਦਤ ਦਿੱਤੀ ਸੀ। ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਹੋਈ ਸੀ ਔਰ ਭਾਈ ਜੈਤਾ ਜੀ ਨੇ ਗੁਰੂ ਸਾਹਿਬ ਦਾ ਸੀਸ ਚਾਂਦਨੀ ਚੌਂਕ ਤੋਂ ਲੈ ਕੇ ਔਰ ਅਨੰਦਪੁਰ ਸਾਹਿਬ ਪਹੁੰਚੇ ਸਨ। ਸੋ ਭਾਈ ਜੈਤਾ ਜੀ ਨੂੰ ਔਰ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਅੱਜ ਇਹ ਸਾਈਕਲ ਰੈਲੀ ਕੱਢੀ ਗਈ ਹੈ। ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਇੰਡੀਆ ਗੇਟ ਤੋਂ ਆਰੰਭ ਹੋਈ ਸੀ ਅਤੇ ਇਸ ਵੇਲੇ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਸਮਾਪਤੀ ਹੋਈ ਆ। ਮੈਂ ਧੰਨਵਾਦ ਕਰਦਾ ਸਾਰੇ ਹੀ ਗੁਰੂ ਨਾਨਕ ਨਾਮ ਲੇਵਾ ਬੱਚੇ, ਨੌਜਵਾਨ, ਜਿਨ੍ਹਾਂ ਨੇ ਇਸ ਸਾਈਕਲ ਰੈਲੀ ਦੇ ਵਿੱਚ ਭਾਗ ਲਿਆ ਔਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਰਪਿਤ ਹੋ ਕੇ ਇਹ ਬਹੁਤ ਵੱਡਾ ਸੰਦੇਸ਼ ਦਿੱਤਾ ਹੈ ਕਿ ਦਿੱਲੀ ਦੀ ਇਹ ਜੋ ਸੜਕਾਂ ਹਨ, ਇਹਨਾਂ ਸੜਕਾਂ ਦੇ ਉੱਤੇ ਅੰਮ੍ਰਿਤ ਵੇਲੇ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਬਦਾਂ ਦੀ ਧੁਨ ਬੋਲਦੀ ਹੈ, ਕਿਉਂਕਿ ਇੱਥੋਂ ਦੇ ਕਣ ਕਣ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਜੋ ਹੋਈ ਹੈ ਔਰ ਇਹ ਦੇਸ਼ ਅਗਰ ਸੁਰੱਖਿਅਤ ਹੈ ਤੇ ਮੈਂ ਸਮਝਦਾ ਕਿ ਹਰ ਇੱਕ ਬੱਚੇ ਬੱਚੇ ਨੂੰ, ਹਰ ਇੱਕ ਇਸ ਦੇਸ਼ ਦੇ ਨਾਗਰਿਕ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਰੋਮ ਰੋਮ ਸ਼ੁਕਰਾਨਾ ਕਰਨਾ ਚਾਹੀਦਾ ਹੈ। ਸੋ ਅੱਜ ਉਹਨਾਂ ਸ਼ਹੀਦਾਂ ਨੂੰ ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਮਹਾਨ ਸ਼ਹਾਦਤ ਨੂੰ ਔਰ ਭਾਈ ਜੈਤਾ ਸਿੰਘ ਜੀ ਦੀ ਉਹ ਮਹਾਨ ਉਪਰਾਲਾ ਜਿਹੜਾ ਉਹਨਾਂ ਨੇ ਗੁਰੂ ਸਾਹਿਬ ਦਾ ਸੀਸ ਚਾਂਦਨੀ ਚੌਂਕ ਤੋਂ ਲੈ ਕੇ ਔਰ ਅਨੰਦਪੁਰ ਸਾਹਿਬ ਲੈ ਕੇ ਗਏ, ਉਹਨਾਂ ਸਾਰਿਆਂ ਨੂੰ ਸਮਰਪਿਤ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਸਾਢੇ ਤਿੰਨ ਸੌ ਸਾਲਾਂ ਜੋ ਸ਼ਹਾਦਤ ਦੀ ਸ਼ਤਾਬਦੀ ਆ ਰਹੀ ਹੈ, ਉਸ ਨੂੰ ਸਮਰਪਿਤ ਭਾਈ ਜੈਤਾ ਜੀ ਨੂੰ ਯਾਦ ਕਰਦੇ ਹਾਂ। ਭਾਈ ਜੈਤਾ ਜੀ ਦਿੱਲੀ ਸੀਸਗੰਜ ਸਾਹਿਬ ਤੋਂ ਅਨੰਦਪੁਰ ਸਾਹਿਬ ਸਾਢੇ ਤਿੰਨ ਸੌ ਕਿਲੋਮੀਟਰ ਦਾ ਸਫ਼ਰ ਪੈਦਲ ਸਤਿਗੁਰਾਂ ਦਾ ਸੀਸ ਲੈ ਕੇ ਗਏ ਸੀ ਤੇ ਉਹ ਤੇ ਇੰਨਾ ਲੰਬਾ ਸਫ਼ਰ ਸੀ, ਹਨੇਰੀਆਂ ਰਾਤਾਂ ਸੀ, ਕੋਈ ਸਾਧਨ ਵੀ ਨਹੀਂ ਸੀ, ਕੋਈ ਗਾਡੀ ਨਹੀਂ ਸੀ, ਘੋੜਾ ਨਹੀਂ ਸੀ, ਤਾਰਿਆਂ ਦੀ ਛਾਵਾਂ ਦੇ ਵਿੱਚ ਇੰਨੇ ਬਿਖੜੇ ਪੈਂਡਿਆਂ ਤੋਂ ਔਰ ਰਸਤਾ ਵੀ ਨਹੀਂ ਸੀ, ਉਹਦੇ ਵਿੱਚੋਂ ਲੈ ਕੇ ਗਏ ਸੀ। ਮਗਰ ਸਾਡੇ ਜਿਹੜੇ ਬੱਚੇ ਨੇ, ਅੱਜ ਸਿੱਖ ਕਮਿਊਨਿਟੀ ਹੈ, ਇਹਨਾਂ ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇ ਭਾਈ ਜੈਤਾ ਜੀ ਸਤਿਗੁਰਾਂ ਨੂੰ ਉਹਨਾਂ ਦਾ ਸੀਸ ਅਨੰਦਪੁਰ ਸਾਹਿਬ ਲੈ ਕੇ ਗਏ ਸੀ ਤੇ ਅਸੀਂ ਇੰਡੀਆ ਗੇਟ ਸਕੂਲ ਤੋਂ ਕੁਝ ਕਿਲੋਮੀਟਰ ਰਕਾਬਗੰਜ ਸਾਹਿਬ ਤੱਕ ਇੱਕ ਸਾਈਕਲ ਰਾਈਡ ਲੈ ਕੇ ਆਏ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ। ਅਸੀਂ ਉਹਨਾਂ ਦੇ ਪਾਏ ਪੂਰਨਿਆਂ ਤੇ ਤੇ ਨਹੀਂ ਚੱਲ ਸਕਦੇ, ਚੱਲਣ ਦੀ ਕੋਸ਼ਿਸ਼ ਕਰ ਸਕਦੇ ਹਾਂ। ਬੱਚਿਆਂ ਵੱਲੋਂ ਇੱਕ ਮੈਸੇਜ ਦਿੱਤਾ ਗਿਆ ਕਿ ਜਿੱਥੇ ਸਿੱਖ ਕੌਮ ਸੇਵਾ, ਸਿਮਰਨ ਔਰ ਸ਼ਹਾਦਤਾਂ ਨੂੰ ਸਮਰਪਿਤ ਹੁੰਦੀ ਹੈ, ਉੱਥੇ ਹੀ ਅਸੀਂ ਫਿਜ਼ੀਕਲੀ ਫਿਟ ਵੀ ਰਹਿਣਾ, ਆਪਣੇ ਤਨ ਦੇ ਰੋਗ ਵੀ ਮਿਟਾਉਣੇ ਨੇ, ਜਿੱਥੇ ਮਨ ਦੇ ਰੋਗ ਮਿਟਾਉਣੇ ਨੇ। ਤਨ ਦੇ ਰੋਗਾਂ ਨੂੰ ਦੂਰ ਕਰਨ ਵਾਸਤੇ, ਫਿਜ਼ੀਕਲੀ ਫਿਟ ਰਹਿਣ ਵਾਸਤੇ ਬੱਚਿਆਂ ਨੇ ਇੱਕ ਸਤਿਗੁਰਾਂ ਨੂੰ ਆਪਣੇ ਤਰੀਕੇ ਨਾਲ ਨਤਮਸਤਕ ਹੋਏ ਨੇ, ਸਜਦਾ ਕੀਤਾ।
ਬਹੁਤ ਸਭ ਤੋਂ ਪਹਿਲੇ ਸ਼ੁਕਰਾਨਾ ਗੁਰੂ ਮਹਾਰਾਜ ਦਾ, ਜਿਨ੍ਹਾਂ ਨੇ ਦਿੱਲੀ ਕਮੇਟੀ ਨੂੰ ਉਦਮ ਬਖਸ਼ਿਆ ਕਰਨ ਦਾ ਕਿ ਉਹਨਾਂ ਨੇ ਬਹੁਤ ਸ਼ਲਾਘਾਯੋਗ ਉਪਰਾਲਾ ਕੀਤਾ ਹੈ, ਜਿਹਦੇ ਵਿੱਚ ਸਾਈਕਲ ਰਾਈਡ ਨੂੰ ਸ਼ਾਮਲ ਕੀਤਾ ਹੈ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਜਿਹੜੀ ਸ਼ਹਾਦਤ ਹੈ, ਉਹਨੂੰ ਨਾ ਕੋਟੀ ਕੋਟੀ ਪ੍ਰਣਾਮ ਹੈਗਾ।
ਮੈਂ ਅੱਜ ਦੀ ਇਸ ਸਾਈਕਲ ਰੈਲੀ ਦੇ ਵਿੱਚ ਜਿੰਨੇ ਵੀ ਬੱਚਿਆਂ ਨੇ, ਨੌਜਵਾਨਾਂ ਨੇ ਭਾਗ ਲਿਆ, ਜਿੱਥੇ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਨਾਲ ਹੀ ਸਮੂਹ ਸਾਈਕਲ ਪ੍ਰੇਮੀਆਂ ਨੂੰ ਜੋ ਅੱਜ ਦੇ ਇਸ ਸਾਈਕਲ ਰੈਲੀ ਦੇ ਵਿੱਚ ਆਏ ਹਨ, ਉਹਨਾਂ ਦੇ ਲੰਗਰ ਪਾਣੀ ਦਾ ਜੋ ਪ੍ਰਬੰਧ ਕੀਤਾ ਗਿਆ ਹੈ, ਮੈਂ ਦੱਸਣਾ ਚਾਹੁੰਦਾ।
ਤੇ ਇਹ ਇੱਕ ਸੁਨੇਹਾ ਹੈਗਾ ਹੈ ਕਿ ਜਿਹਦੇ ਨਾਲ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਯੰਗ ਪਨੀਰੀ ਹੈਗੀ ਹੈ, ਉਹ ਸਿਹਤ ਔਰ ਸਰੂਪ ਦੇ ਨਾਲ ਜੁੜੇਗੀ, ਫਿਟਨੈਸ ਦਾ ਧਿਆਨ ਰੱਖੇਗੀ, ਐਨਵਾਇਰਮੈਂਟ ਦਾ ਧਿਆਨ ਰੱਖੇਗੀ। ਤੇ ਬਹੁਤ ਹੀ ਸ਼ਲਾਘਾਯੋਗ ਉਪਰਾਲਾ, ਅਸੀਂ ਬਹੁਤ ਹੀ ਤਾਰੀਫ ਕਰਦੇ ਹਾਂ ਦਿੱਲੀ ਕਮੇਟੀ ਦੀ, ਸਾਰੇ ਮੈਂਬਰਸ ਦੀ। ਧੰਨਵਾਦ ਜੀ।